ਲੈ ਪੁੱਤ, ਬਦਾਮ ਖਾ। ਲੈ ਪੁੱਤ, ਤੂੰ ਵੀ ਖਾ। ਮੇਰੇ ਦੇ ਦੇ, ਪਹਿਲਾਂ ਉਹ ਤਾਂ ਖਾ ਲਾ।
ਮੈਨੂੰ ਹੋਰ ਦੇ।
ਓਏ ਹੋਏ ਰੱਬਾ। ਤੇ ਬਦਾਮ ਖਿਲਾਰ ਤੇ। ਚੱਲ ਇੱਥੋਂ ਨਿਕਲ ਜਾ। ਕਰਦਾ ਕੀ ਆ?
ਤਾਈ ਜੀ, ਮੈਨੂੰ ਵੀ ਬਦਾਮ ਦੇ ਦਿਓ।
ਆ ਗਈ ਮੇਰੇ ਪੁੱਤਾਂ ਦੇ ਬਦਾਮਾਂ ਤੇ ਨੀਤ ਪਾਉਣ। ਸਵੇਰ ਦਾ ਪੋਚਾ ਲਾਉਣ ਨੂੰ ਕਿਹਾ, ਉਹ ਤਾਂ ਤੇਰੇ ਤੋਂ ਲਾਇਆ ਨਹੀਂ ਗਿਆ। ਜਾ, ਉੱਥੇ ਰੋਟੀਆਂ ਪੱਕੀਆਂ ਪਈਆਂ, ਜਾ ਕੇ ਖਾ ਲਾ।
ਤਾਈ ਜੀ, ਸਬਜ਼ੀ ਨਹੀਂ ਹੈਗੀ।
ਮਹਾਰਾਣੀ ਜੀ, ਜੇ ਸਬਜ਼ੀ ਨਹੀਂ ਹੈਗੀ ਤੇ ਉੱਥੇ ਉੱਤੇ ਅਚਾਰ ਰੱਖ ਤੇ ਰੋਟੀ ਖਾ।
ਠੀਕ ਆ ਤਾਈ ਜੀ, ਕੋਈ ਨਹੀਂ।
ਹਾਏ, ਮੇਰਾ ਰਾਜਾ ਪੁੱਤ ਪੜ੍ਹਨ ਡਿਆ ਏ।
ਹਾਂਜੀ।
ਪੜ੍ਹਦਾ ਪਿਆ। ਲੈ, ਮੇਰੇ ਪੁੱਤ ਨੇ ਤਾਂ ਅਫਸਰ ਲੱਗਣਾ ਪੜ੍ਹ ਪੜ੍ਹ ਕੇ, ਹੈ ਨਾ? ਪੜ੍ਹਿਆ ਕਰ ਪੁੱਤ, ਅੱਖਰ ਸੋਹਣੇ ਸੋਹਣੇ ਪਾ। ਇਹ ਗੰਦ ਨਾ ਮਾਰ, ਸੋਹਣੇ ਸੋਹਣੇ ਪਾ ਅੱਖਰ।
ਵਧੀਆ ਕਰਨਾ ਮੈਂ।
ਨਹੀਂ ਪੁੱਤ। ਨਹੀਂ ਪੁੱਤ, ਐਵੇਂ ਨਹੀਂ, ਲਿਆ ਮੈਂ ਦੱਸਾਂ ਤੈਨੂੰ।
ਮੈਨੂੰ ਪਤਾ ਹੈ, ਜਾਓ।
ਉਹ ਪੇਜ ਪਾੜ ਕੇ ਕਮਲਿਆ, ਪੇਜ ਪਾੜਤਾ ਹੀ। ਲੈ, ਲੈ, ਉਹ ਫੜਾ ਦੇ ਮੈਨੂੰ। ਓਹੋ। ਨਾ ਮੇਰਾ ਪੁੱਤ, ਐ ਨਾ ਕਰਿਆ ਕਰ, ਮੇਰਾ ਮਾਣ ਦੁਖੀ ਹੁੰਦਾ ਏ। ਮੈਂ ਉਹਦੇ ਪੁੱਤ ਨੂੰ ਦੁੱਧ ਲਿਆ ਕੇ ਦਿੰਨੀ ਬਦਾਮ ਵਿੱਚ ਪਾ ਕੇ, ਚੰਗਾ?
ਜਾਓ ਤੁਸੀਂ।
ਉੱਠ ਕੇ ਬਹਿ ਕੇ ਪੜ੍ਹ ਮੇਰਾ ਪੁੱਤ।
ਜਾਓ, ਜਾਓ।
ਮੇਰੇ ਪੁੱਤ ਤਾਂ ਏਡੇ ਸਿਆਣੇ ਆ, ਉਹ ਕਮਲੀ ਵਰਗਾ ਥੋੜੀ ਬਣਨਾ ਤੂੰ। ਕੋਮਲ ਕਿੱਥੇ ਮਗਰੋਂ ਲਹਿ ਗਈ ਆ? ਕਦੋਂ ਦਾ ਝਾੜੂ ਲਾਉਣ ਨੂੰ ਆਖਿਆ ਸੀ, ਉੱਥੇ ਹੀ ਡੁੱਬ ਜਾਂਦੀ। ਜਿਹੜਾ ਇੱਕ ਕੰਮ ਦੱਸ ਦਈਏ, 36 ਕੰਮ ਪਏ ਅਜੇ ਕਰਨ ਵਾਲੇ। ਕੋਮਲ, ਕੋਮਲ, ਕਿੱਥੇ ਮਰ ਗਈ ਆ?
ਹਾਂਜੀ, ਹਾਂਜੀ ਤਾਈ ਜੀ।
ਬੱਚੀ ਤਾਈ ਦੀ, ਮੇਰਾ ਸੰਘ ਬਹਿ ਗਿਆ, ਕਦੋਂ ਦੀਆਂ ਤੈਨੂੰ ਮੈਂ ਆਵਾਜ਼ਾਂ ਮਾਰਨ ਡਈ ਆ।
ਹਾਂਜੀ ਤਾਈ ਜੀ, ਮੈਨੂੰ ਪਤਾ ਨਹੀਂ ਲੱਗਾ, ਮੈਂ ਝਾੜੂ ਲਾਉਂਦੀ ਪਈ ਸੀ।
ਸਵੇਰ ਦੀ ਹਜੇ ਝਾੜੂ ਲਾਈ ਜਾਨੀ ਐ, ਇੰਨੀ ਜਿਹੜੀ ਭੰਡੋਰ ਪਈ ਉਹ ਕਿੰਨੇ ਮਾਂਜਣੀ ਆ? ਸਾਰਾ ਕੰਮ ਮੇਰੇ ਤੇ ਹੀ ਸੁੱਟ ਦਿਆ ਕਰੋ, ਕਿਤੇ ਮੈਨੂੰ ਨਾ ਚੈਨ ਦੀ ਨੀਂਦ ਆਉਣ ਦਿਓ ਜੇ ਤੁਸੀਂ। ਜਾ ਪਾਣੀ ਦਾ ਗਲਾਸ ਲਿਆ ਕੇ ਦੇ, ਮੈਂ ਤ੍ਰਿਹਾਈ ਮਰੀ ਪਈ ਆ।
ਹਾਂਜੀ, ਹੁਣੇ ਲੈ ਕੇ ਆਉਣੀ। ਆ ਲਓ ਤਾਈ ਜੀ ਪਾਣੀ।
ਪਾਣੀ ਤਾਂ ਠੀਕ ਆ। ਮੇਰੀ ਗੱਲ ਸੁਣ, ਝਾੜੂ ਲਾ ਕੇ ਭਾਂਡੇ ਧੋ ਲਾ ਤੇ ਬਾਅਦ ਚ ਕੱਪੜੇ ਮਸ਼ੀਨ ਚੋਂ ਕੱਢ ਕੇ ਸੁੱਕਣੇ ਪਾ ਦੀਂ ਤੇ ਮੈਂ ਆਰਾਮ ਕਰਨ ਲੱਗੀ ਆ। ਮੇਰਾ ਸਿਰ ਬਹੁਤ ਦਰਦ ਹੁੰਦਾ ਪਿਆ ਤੇ ਮੈਨੂੰ ਕਿਸੇ ਨੇ ਡਿਸਟਰਬ ਨਹੀਂ ਕਰਨਾ। ਜਾਣ ਲੱਗੀ ਦਰਵਾਜ਼ਾ ਬੰਦ ਕਰ ਜਾ ਤੇ ਜੇ ਕੋਈ ਬਾਹਰ ਆਵੇ ਤੇ ਆਪੇ ਸੰਭਾਲ ਲਈਂ, ਚਾਹ ਪਾਣੀ ਪਿਆ ਲਈਂ। ਮੈਂ ਤਾਂ ਹੁਣ ਆਰਾਮ ਕਰਨਾ 2 ਘੰਟੇ, ਮੈਨੂੰ ਕੋਈ ਠਾਵੇ ਨਾ।
ਹਾਂਜੀ।
ਸਮਝ ਗਈ ਨਾ ਗੱਲ ਚੰਗੀ ਤਰ੍ਹਾਂ?
ਹਾਂਜੀ, ਹਾਂਜੀ, ਮੈਂ ਸਮਝ ਗਈ, ਠੀਕ।
ਜਾਣ ਲੱਗੀ ਦਰਵਾਜ਼ਾ ਢੋ ਜਾ।
ਵੇਖਾਂ ਭਲਾ ਕੋਈ ਕੰਮ ਕੀਤਾ ਕਿ ਨਹੀਂ। ਲਾਪਰਵਾਹੀ ਦੀ ਵੀ ਹੱਦ ਹੁੰਦੀ, ਮੇਰੇ ਤੋਂ ਬਿਨਾ ਕਿੱਥੋਂ ਕੋਈ ਕੰਮ ਹੋਣਾ ਹੈ। ਵੇਖਨੀ ਆ ਚੱਲ ਕੇ। ਇਹ ਕੀ ਕਰਦੀ ਪਈ ਐ ਨੀ?
ਤਾਈ ਜੀ, ਮੈਨੂੰ ਭੁੱਖ ਲੱਗੀ ਸੀ, ਮੈਂ ਕਿਹਾ ਚੱਲ।
ਭੁੱਖ ਲੱਗੀ? ਭਾਂਡੇ ਧੋਵੇਂ ਧੋਣ ਵਾਲੇ ਪਏ ਵੇ ਖਲਾਰੇ। ਮੈਂ ਤੈਨੂੰ ਕਿਹਾ ਸੀ ਖਲਾਰੇ ਚੁੱਕ ਲਈ ਮੇਰੇ ਹੁਣ ਸੁੱਤੀ ਸੁੱਤੀ। ਖਲਾਰੇ ਤਾਂ ਸਾਰੇ ਉਵੇਂ ਪਏ ਆ।
ਤਾਈ ਜੀ, ਮੈਂ ਹੁਣੇ ਬਸ ਭਾਂਡੇ ਮਾਂਜ ਕੇ ਹਟੀ ਸੀ। ਇਹ ਤਾਂ ਹੁਣੇ ਜਗਸੀਰ ਨੇ ਰੋਟੀ ਖਾਧੀ ਸੀ, ਮੈਂ ਕਿਹਾ ਚੱਲ ਮੈਂ ਕੁਝ ਖਾ ਕੇ ਫਿਰ ਧੋ ਦਿੰਨੀ ਆ।
ਜੱਗ ਸੀਰ ਨੇ ਰੋਟੀ ਖਾਧੀ ਸੀ ਤੇ ਧੋਣ ਦਾ ਨਹੀਂ ਸੀ ਤੇਰਾ ਫਰਜ਼ ਬਣਦਾ?
ਹਾਂਜੀ, ਮੈਂ ਧੋ ਦਿੰਨੀ ਆ, ਮੈਨੂੰ ਭੁੱਖ ਲੱਗ ਗਈ।
ਬਸ ਤੂੰ ਨਹੀਂ ਕੁਛ ਕਰਨਾ, ਤੈਨੂੰ ਤਾਂ ਖਾਣ 'ਚ ਧਿਆਨ ਰਹਿੰਦਾ। ਜਵਾਕਾਂ ਦੇ ਭੋਰਾ ਫਲ ਫਰੂਟ ਮੰਗਾਉਣੀ ਮੈਂ ਤੇ ਉਹ ਵੀ ਤੂੰ ਮੁਕਾ ਦਿਆ ਕਰ। ਮੈਂ ਹੀ ਕਰਦੀ ਆ, ਕਿੱਥੋਂ ਤੂੰ ਕਰਨਾ ਸਾਰਾ ਕੰਮ? ਮੇਰੇ ਜੋਗਾ ਹੀ ਆ ਸਾਰਾ ਜੱਬ ਖਾਨਾ। ਹਾਂ।
ਤਾਈ ਜੀ ਜਗਸੀਰ ਉਹਨਾਂ ਨੂੰ ਤਾਂ ਇੰਨਾ ਪਿਆਰ ਕਰਦੇ ਆ, ਉਹਨਾਂ ਨੂੰ ਖਾਣ ਨੂੰ ਵੀ ਹਰ ਇੱਕ ਚੀਜ਼ ਦੀ ਉਹਨਾਂ ਦੀ ਕਿੰਨੀ ਕੇਅਰ ਕਰਦੇ ਆ। ਜੇ ਅੱਜ ਮੇਰੀ ਵੀ ਮੰਮੀ ਹੁੰਦੀ ਤਾਂ ਮੈਨੂੰ ਵੀ ਇੰਨਾ ਹੀ ਪਿਆਰ ਕਰਦੀ। ਨਾ ਤਾਂ ਤਾਈ ਜੀ ਮੈਨੂੰ ਪੜ੍ਹਨ ਹੀ ਦਿੰਦੇ ਆ ਤੇ ਨਾ ਹੀ ਕੁਛ ਖਾਣ ਦਿੰਦੇ ਆ, ਕੰਮ ਹੀ ਇੰਨਾ ਕਰਵਾਉਂਦੇ ਆ ਮੇਰੇ ਤੋਂ। ਜੇ ਅੱਜ ਮੇਰੀ ਮੰਮੀ ਹੁੰਦੀ ਤਾਂ ਮੇਰੇ ਤੋਂ ਕੰਮ ਨਹੀਂ ਕਰਵਾਉਂਦੀ, ਉਹ ਵੀ ਮੇਰੀ ਇੰਨੀ ਕੇਅਰ ਕਰਦੀ। ਕਾਸ਼ ਅੱਜ ਮੇਰੀ ਵੀ ਮੰਮੀ ਹੁੰਦੀ ਤਾਂ ਉਹ ਵੀ ਮੈਨੂੰ ਫੁੱਲਾਂ ਵਾਂਗੂ ਰੱਖਦੀ।
ਵੇ ਜਗਸੀਰ, ਜਗਸੀਰ ਕਿੱਥੇ ਗਿਆ ਤੇਰਾ ਵੇ?
ਕੀ ਆ ਮਾਤਾ, ਐਵੇਂ ਆਵਾਜ਼ਾਂ ਮਾਰੀ ਜਾਂਦੀ ਰਹਿੰਦੀ ਆ।
ਆਏ ਹਾਏ ਵੇ ਮੈਂ ਗਈ। ਕੋਮਲ ਕਿੱਥੇ ਮਰ ਗਈ ਐ ਤੂੰ? ਹੀ ਮੈਂ ਚੁੱਕ ਲਾ ਮੈਨੂੰ।
ਹਾਂਜੀ ਹਾਂਜੀ ਤਾਈ ਜੀ।
ਆਏ ਹਾਏ, ਮੈਨੂੰ ਚੁੱਕ ਦੀ। ਹਾਏ ਹਾਏ, ਉਈ ਓਏ ਮੈਂ ਗਈ। ਹਾਏ ਡਾਕਟਰ ਸੱਦੋ, ਮੈਂ ਗਈ। ਮੈਂ ਨਹੀਂ ਬਚਦੀ, ਮੈਂ ਨਹੀਂ ਬਚਦੀ। ਹਾਏ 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 ਹਾਏ, ਮੈਂ ਨਹੀਂ ਬਚਦੀ।
ਨਹੀਂ ਨਹੀਂ ਤਾਈ ਜੀ, ਤੁਹਾਨੂੰ ਕੁਛ ਨਹੀਂ ਹੁੰਦਾ, ਬਿਲਕੁਲ ਠੀਕ ਹੋ ਜਾਓਗੇ ਤੁਸੀਂ।
ਹਾਏ, ਮੇਰੀ ਲੱਤ ਨੂੰ ਕੀ ਹੋ ਗਿਆ?
ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਤੁਹਾਨੂੰ।
ਮੇਰੀ ਲੱਤ ਨੂੰ ਕੀ ਹੋ ਗਿਆ? ਹਾਏ, ਮੈਂ ਕਿਵੇਂ ਤੁਰੂੰਗੀ? ਹਾਏ। ਮੈਂ ਕਿੰਨੀ ਬੇਵਕੂਫ ਸੀ ਜੋ ਆਪਣੇ ਬੱਚਿਆਂ ਤੇ ਆਪਣੇ ਦਿਓਰ ਦੀ ਧੀ ਜੋ ਬਿਨ ਮਾਂ-ਬਾਪ ਦੇ ਸੀ, ਉਹਨਾਂ ਵਿੱਚ ਫਰਕ ਕਰਦੀ ਰਹੀ। ਇੰਨਾ ਜ਼ਿਆਦਾ ਫਰਕ, ਖਾਣ ਪੀਣ, ਪੜ੍ਹਨ, ਹਰ ਇੱਕ ਚੀਜ਼ ਦਾ ਫਰਕ, ਤੇ ਅੱਜ ਉਹਨੇ ਮੈਨੂੰ ਡਿੱਗੀ ਨੂੰ ਚੁੱਕਿਆ। ਕੋਮਲ,
ਹਾਂਜੀ ਤਾਈ ਜੀ।
ਜਗਸੀਰ ਤੇ ਖੁਸ਼ ਕਿੱਥੇ ਗਏ ਆ?
ਜਗਸੀਰ ਤਾਂ ਤਾਈ ਜੀ ਫਿਲਮ ਵੇਖਣ ਗਿਆ ਹੈ ਤੇ ਖੁਸ਼ ਖੇਡਣ ਗਿਆ ਹੈ ਆਪਦੇ ਦੋਸਤਾਂ ਨਾਲ।
ਦੱਸ, ਮੇਰੀ ਇਹੋ ਜਿਹੀ ਹਾਲਤ ਤੇ ਉਹਨਾਂ ਨੂੰ ਕੋਈ ਫਿਕਰ ਨਹੀਂ ਮੇਰਾ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਕੋਲ ਹੀ ਹਾਂ।
ਜਿਉਂਦੀ ਰਹਿ ਧੀਏ, ਮੈਂ ਤੇਰੇ ਨਾਲ ਕਿੰਨਾ ਬੁਰਾ ਵਿਵਹਾਰ ਕਰਦੀ ਰਹੀ ਤੇ ਤੂੰ ਮੇਰੀ ਇੰਨੀ ਸੇਵਾ ਕਰਕੇ ਮੈਨੂੰ ਬਚਾਤਾ।
ਨਹੀਂ ਨਹੀਂ ਤਾਈ ਜੀ, ਇਹ ਤਾਂ ਮੇਰਾ ਫਰਜ਼ ਸੀ।
ਧੀਏ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਤੋਂ ਇੰਨਾ ਕੰਮ ਕਰਾਉਂਦੀ ਰਹੀ, ਤੈਨੂੰ ਪੜ੍ਹਨ ਲਈ ਸਮਾਂ ਵੀ ਨਾ ਦਿੰਦੀ, ਜੇ ਆਪਦੇ ਜਵਾਕਾਂ 'ਚ ਤੇ ਤੇਰੇ 'ਚ ਇੰਨਾ ਫਰਕ ਕੀਤਾ, ਤੇ ਮੇਰੇ ਜਿਨ੍ਹਾਂ ਨੂੰ ਮੈਂ ਇੰਨਾ ਖਵਾਉਂਦੀ ਰਹੀ, ਉਹਨਾਂ ਨੇ ਅੱਜ ਮੇਰੀ ਬਾਤ ਵੀ ਨਹੀਂ ਪੁੱਛੀ।
ਨਹੀਂ ਨਹੀਂ ਤਾਈ ਜੀ, ਤੁਸੀਂ ਇਦਾਂ ਨਾ ਸੋਚੋ।
ਤੂੰ ਮੇਰੀ ਇੰਨੀ ਸੇਵਾ ਕੀਤੀ, ਮੈਂ ਸੋਚ ਨਹੀਂ ਸੀ ਸਕਦੀ ਕਿ ਮੈਂ ਅੱਜ ਆਪਦੇ ਪੈਰਾਂ ਤੇ ਖੜੀ ਹੋ ਸਕਦੀ ਹਾਂ, ਪਰ ਤੂੰ ਮੈਨੂੰ ਅੱਜ ਤੁਰਨ ਲਾਤਾ। ਇਹ ਸਾਰਾ ਕੁਝ ਤੇਰੀ ਸੇਵਾ ਦੇ ਬਦੌਲਤ ਆ। ਧੀਏ, ਰੱਬ ਤੈਨੂੰ ਇੰਨਾ ਕੁ ਸੁੱਖ ਦੇਵੇ, ਤੈਨੂੰ ਮੈਂ ਚੰਗੇ ਘਰ 'ਚ ਵਿਆਹੂੰਗੀ ਤੇ ਉਦੋਂ ਪਹਿਲਾਂ ਮੈਂ ਤੈਨੂੰ ਪੜ੍ਹਾਉਂਗੀ ਲਿਖਾਉਂਗੀ। ਮੇਰੀਆਂ ਅੱਖਾਂ ਖੁੱਲ ਗਈਆਂ। ਰੱਬ ਨੇ ਨਾ ਤੇਰੇ ਨਾਲ ਬੁਰਾ ਕੀਤਾ ਹੀ ਸੀ, ਪਰ ਮੈਨੂੰ ਨਹੀਂ ਸੀ ਤੇਰੇ ਨਾਲ ਬੁਰਾ ਕਰਨਾ ਚਾਹੀਦਾ। ਪਰ ਹੁਣ ਮੈਨੂੰ ਸਮੇਂ ਰਹਿੰਦੇ ਰੱਬ ਨੇ ਮੈਨੂੰ ਮੇਰੀਆਂ ਅੱਖਾਂ ਖੋਲ ਦਿੱਤੀਆਂ। ਹੁਣ ਮੈਂ ਤੈਨੂੰ ਪੜ੍ਹਾਉਂਗੀ ਲਿਖਾਉਂਗੀ, ਅਫਸਰ ਬਣਾਉਂਗੀ ਤੇ ਜਦੋਂ ਤੂੰ ਕਵੇਂਗੀ ਤੇਰੀ ਮਰਜ਼ੀ ਨਾਲ ਉਦੋਂ ਹੀ ਤੇਰਾ ਵਿਆਹ ਕਰੂੰਗੀ ਤੇ ਤੈਨੂੰ ਹੁਣ ਪੂਰਾ ਖੁਸ਼ ਰੱਖਿਆ ਕਰੂੰਗੀ। ਤੈਨੂੰ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ। ਜਿਹੜੀ ਚੀਜ਼ ਨੂੰ ਜੀ ਕਰਦਾ ਖਾ ਪੀ ਤੇ ਆਪਦਾ ਪੜ੍ਹ ਲਿਖ।
ਹਾਂਜੀ ਤਾਈ ਜੀ।
ਮੈਂ ਜਦੋਂ ਤੇਰੀ ਮਾਂ ਨੂੰ ਖੋਇਆ ਸੀ ਤੇ ਮੈਨੂੰ ਤੇਰੇ ਨਾਲ ਧੱਕਾ ਨਹੀਂ ਸੀ ਕਰਨਾ ਚਾਹੀਦਾ, ਮੈਨੂੰ ਸਗੋਂ ਤੈਨੂੰ ਵੱਧ ਪਿਆਰ ਦੇਣਾ ਚਾਹੀਦਾ ਸੀ, ਪਰ ਮੈਂ ਭਟਕ ਗਈ ਸੀ, ਮੈਂ ਬੇਵਕੂਫ ਸੀ, ਮੈਂ ਹੀਰੇ ਦਾ ਮੁੱਲ ਨਹੀਂ ਸਮਝ ਸਕੀ।
ਨਹੀਂ ਨਹੀਂ ਤਾਈ ਜੀ, ਤੁਸੀਂ ਹਜੇ ਵੀ ਮੈਨੂੰ ਬਹੁਤ ਪਿਆਰ ਕਰਦੇ ਜੇ। ਮੈਂ ਕਦੇ ਵੀ ਇਦਾਂ ਨਹੀਂ ਸੋਚਿਆ ਕਿ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ।
ਇਹ ਤਾਂ ਧੀਏ ਤੇਰੀ ਸਿਆਣਪ ਆ, ਤੇਰੀ ਮਾਂ ਦਾ ਜਿਹੜੀ ਦਿੱਤੀ ਹੋਈ ਹੈ ਸਿੱਖਿਆ ਏ, ਪਰ ਅੱਜ ਤੋਂ ਬਾਅਦ ਮੈਂ ਵੀ ਤੈਨੂੰ ਕਦੇ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੇਣੀ।
ਹਾਂਜੀ ਹਾਂਜੀ ਤਾਈ ਜੀ।
ਤੇ ਤੁਸੀਂ ਵੀ ਭੈਣ ਭਰਾਵੋ, ਜੇ ਰੱਬ ਕਿਸੇ ਧੀ ਪੁੱਤ ਤੇ ਸਿਰ ਤੋਂ ਮਾਂ ਪਿਓ ਦਾ ਸਾਇਆ ਖੋਹੰਦਾ ਏ ਤੇ ਤੁਸੀਂ ਵੀ ਉਹਨਾਂ ਨਾਲ ਧੱਕਾ ਨਾ ਕਰੋ, ਸਗੋਂ ਉਹਨਾਂ ਦਾ ਸਹਾਰਾ ਬਣੋ, ਉਹਨਾਂ ਨੂੰ ਉਹ ਪਿਆਰ ਦਿਓ ਜਿਹੜਾ ਉਹਨਾਂ ਦੇ ਮਾਂ ਪਿਓ ਨੇ ਦੇਣਾ ਸੀ, ਤੇ ਉਹਨਾਂ ਨੂੰ ਪੂਰੇ ਸੁੱਖ ਸਹੂਲਤਾਂ ਦਿਓ। ਕੀ ਪਤਾ ਕਿਹੜੇ ਬੱਚੇ ਨੇ ਤੁਹਾਡੇ ਲਈ ਕੀ ਵਰਦਾਨ ਬਣ ਕੇ ਖੜੇ ਹੋ ਜਾਣਾ।